ਮਿਤਰਾਓ ਇਸ ਅਚਾਰ ਵਾਲੀ ਦੁਕਾਨ ਨੂੰ ਕੋਈ ਆਮ ਜੀ ਦੁਕਾਨ ਨਾ ਸਮਝ ਲਿਓ ਇਹ 190 ਸਾਲ ਪੁਰਾਣੀ ਦੁਕਾਨ ਹੈ ਅਤੇ ਲੋਕ ਇੱਥੇ ਲਾਈਨਾਂ ਦੇ ਵਿੱਚ ਲੱਗ ਕੇ ਅਚਾਰ ਲੈਂਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬਾਈ ਦਾ ਅਚਾਰ ਜਾਂਦਾ ਪੰਜਵੀਂ ਪੀੜੀ ਹੈ ਇਸੇ ਕੰਮ ਦੇ ਵਿੱਚ ਜਾਨੀ ਕਿ ਪੰਜ ਪੀੜੀਆਂ ਲੋਕਾਂ ਨੂੰ ਅਚਾਰ ਖਵਾ ਚੁੱਕੀਆਂ ਨੇ ਹੁਣ ਤੁਸੀਂ ਆਪ ਹੀ ਸੋਚ ਲਓ ਕਿ ਕਿਸ ਤਰ੍ਹਾਂ ਦਾ ਅਚਾਰ ਹੋਵੇਗਾ ਜਿਹੜਾ ਪੰਜ ਪੀੜੀਆਂ ਤੋਂ ਇਹ ਸਿਲਸਿਲਾ ਚੱਲਦਾ ਆ ਰਿਹਾ ਤੁਸੀਂ ਵੀ ਜੇਕਰ ਇਸ ਸਾਈਡ ਜਾਓ ਤਾਂ ਇਸ ਬੰਦੇ ਦਾ ਇੱਕ ਵਾਰ ਅਚਾਰ ਜ਼ਰੂਰ ਲੈ ਆਓ ਅਤੇ ਉਸ ਤੋਂ ਬਾਅਦ ਤੁਹਾਨੂੰ ਇਸ ਅਚਾਰ ਦੀ ਆਦਤ ਨਹੀਂ ਛੁੱਟਣੀ। ਲੋ ਵੀ ਮਿੱਤਰੋ ਖੜੇ ਆਪਾਂ ਜੈਪੁਰ ਇਹ ਹੈਗੀ ਆ ਅਚਾਰ ਵਾਲੀ ਗਲੀ ਤੇ ਬਾਈ ਦੀ ਦੁਕਾਨ ਹੈਗੀ ਆ ਬੜੀ ਪੁਰਾਣੀ। ਭਈਆ ਕਿੰਨੇ ਸਾਲ ਪੁਰਾਣੀ ਦੁਕਾਨ ਹੈ ਆਪਕੀ? 190 ਸਾਲ। 190 ਸਾਲ ਆ। ਪਹਿਲੇ ਕੌਣ ਚਲਾਤਾ ਦਾ ਆ ਆਪਸੇ ਕੌਣ ਸੀ ਪੀੜੀ ਸੇ ਚੱਲੀ ਆ ਰਹੀ ਹੈ ਥੋੜਾ ਬਤਾਓਗੇ? ਇਹ ਮੈਂ 5ਵੀਂ ਪੀੜੀ ਹੋਰ ਪਰਦਾਦਾ ਜੀ ਸੇ ਪਹਿਲੇ ਕੀ ਹੈ। ਅੱਛਾ 5ਵੀਂ ਪੀੜੀ ਹੋਗੀ ਬਾਈਆਂ ਦੀ ਕਿਉਂਕਿ ਸਾਡੇ ਜਿਹੜੇ ਪਰਦਾਦਾ ਜੀ ਤੇ ਉਹਨਾਂ ਤੋਂ ਵੀ ਪਹਿਲਾਂ ਦੀ ਹੈ। ਇਹਨਾਂ ਨੇ ਸ਼ੁਰੂਆਤ ਕੀਤੀ ਏ ਇਹ ਯੋ? ਨਹੀਂ ਇੰਸੇ ਸੁਖਲ ਮਲੇਗੀ। ਅੱਛਾ ਇੰਸ ਬੜੇ ਮਸ਼ਹੂਰ ਨੇ ਕਿਹੜੇ ਅਚਾਰ ਨੇ ਸ਼ੁੱਧ ਸਰੋਂ ਦੇ ਤੇਲ ਚ ਬਾਈ ਬਣਾਉਂਦੇ ਨੇ ਗਰੰਟੀ ਦਿੰਦੇ ਨੇ ਕਹਿੰਦਾ ਇਹ ਕਦੋਂ ਲੈ ਜਾਓਗੇ ਸਾਲ ਦੀ ਤਾਂ ਸਾਡੀ ਗਰੰਟੀ ਆ ਸਾਲ ਦੇ ਵਿੱਚ ਤਾਂ ਬੰਦਾ ਖਤਮ ਕਰ ਹੀ ਲੈਂਦਾ ਲੋਕ ਪੁੱਛ ਕੇ ਆਉਂਦੇ ਨੇ ਗਲੀ ਬਹੁਤ ਲੰਬੀ ਆ ਇਹ ਅਸੀਂ ਪੁੱਛ ਪੁੱਛ ਕੇ ਆਏ ਆ ਕਿਸੇ ਤੋਂ ਰੋ ਅਚਾਰ ਲੈਣ ਸਪੈਸ਼ਲ ਕਿਉਂਕਿ ਬਾਈਆਂ ਦੀ ਵੀਡੀਓ ਦੇਖੀ ਸੀ ਅਸੀਂ ਨੇ ਬਾਈ ਸਭ ਤੋਂ ਸਪੈਸ਼ਲ ਹੈ ਜੋ ਅਚਾਰ ਕੌਣ ਸਾ ਹੈ ਆਪਣੇ ਪਾਸ ਕੇਰਕਾ ਆਮਗਾ ਲੱਛਾ ਮਠਾਨੀ ਬੂਲ ਅਸੰਗਰ ਅਦਰਕ ਦਾ ਸਾਰੇ ਸਪੈਸ਼ਲ ਹਨਰੇ ਔਰ ਕੋਈ ਮਰਬੇ ਵਗੈਰਾ ਵੀ ਰੱਖਤੇ ਹੋ ਮਰਬਾ ਆਵਲਾ ਬੀਲ ਸੇ ਗਾਜਰ ਹਰੜ ਆਮ ਬਾਸ अच्छा सारे अच्छा तो ये इतनी गारंटी है कि शुद्ध सरसों का ही तेल है है ये हाँ। जैसे वीडियो दूर दूर तक जाती कोई बैठा भाई देख भाई रहा हो तो कम भाई। भाई। तो बड़ा, बड़ा की बड़े बड़े है। तो बात अच्छा इससे बढ़िया रास्ता अच्छा भाई तो जैसे किसी ने घर बैठे मंगवाना हो जाएगा पैसे पहले गूगल पे वगैरह करवाते हो अच्छा गूगल पे वगैरह कराते हो तो और, आ, और आ, एक एक रे, रे, रेट वैसे क्या क्या थोड़ा आपका रेट कैसा है छह सौ सौ हजार अलग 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 रेट है जैसी क्वालिटी है, है ना छह सौ छह सौ चालू है और थोड़ा दिखाओगे भैया एक बार चार दिखाओगे थोड़ा ये मिठाई काजू दाके लसन है अच्छा ਤੋ ਜਿਵੇਂ ਅਸੀਂ ਲੈਤਾ ਲਸ ਨਾਦਰਕ ਇਹ ਮਿਰਚੀ ਹੈ ਅਗੇ ਇਹ ਮਸਤੀ ਹੈ ਅਭੀ ਕੀ ਸਫਾਈ ਹੋਏਗੀ ਨਾ ਪੂਰਾ ਸੈਟਅਪ ਪਿਆਰ ਹੋਗਾ ਉਸਰ ਦਾ ਟਾਈਮ ਹੈ ਠੀਕ ਹੈ ਭਾਈ ਤਾਂ ਥੋੜਾ ਸਾ ਡਰੈਸ ਬਤਾ ਦਿਓ ਆਪਣਾ ਭਈਆ ਇੱਕ ਨੰਬਰ ਵੀ ਫੋਕਾ ਲੈਣਾ ਕੋ ਬਤਾ ਦਿਓ ਵਿਜੇ ਲਾਲ ਅਚਾਰ ਵਾਲਾ ਅਚਾਰ ਵਾਲੀ ਗਲੀ ਕੋਪਾਲਜੀ ਰਸਤਾ ਜੋਰੀ ਵਯਾਰ ਚੇਪੁਰ ਚੇਪੁਰ ਜਮਾ ਨੰਬਰ 9829152177 ਤਾਂ ਮਿੱਤਰੋ ਜੇ ਤੁਹਾਨੂੰ ਚਾਰ ਲੈਣੇ ਹੋ ਤਾਂ ਜਾ ਜ਼ਰੂਰ ਕਰਿਓ ਬਾਈ ਨੂੰ ਕਿਉਂਕਿ ਕੁਆਲਟੀ ਬਾਈ ਦੀ ਬਹੁਤ ਘੈਂਟ ਆ ਯਾਨਕਿ ਪੰਜਵੀਂ ਪੀੜੀ ਹੋ ਗਈ ਇਹਨਾਂ ਦੀ ਇਸੇ ਕੰਮ ਚ ਧੰਨਵਾਦ ਤਾ ਮਿੱਤਰੋ ਬਾਈ ਨੇ ਆਪਣੀ ਦੁਕਾਨ ਦਾ ਐਡਰੈਸ ਵੀ ਦੱਸਿਆ ਅਤੇ ਨਾਲ ਆਪਣਾ ਮੋਬਾਈਲ ਨੰਬਰ ਦੱਸਤਾ ਯਾਨੀ ਕਿ ਜੇ ਤੁਸੀਂ ਘਰ ਬੈਠੇ ਅਚਾਰ ਮੰਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਅਤੇ ਸਾਰੇ ਉਚਾਰਨੇ ਜਿਹੜੇ-ਜਿਹੜੇ ਮੰਗਾਉਣਾ ਚਾਹੁੰਦੇ ਹੋ ਤੁਹਾਡੇ ਘਰੇ ਪਹੁੰਚ ਜਾਣਗੇ ਅਗਰ ਤੁਸੀਂ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਆਪਣੇ ਪੇਜ ਨੂੰ ਫੋਲੋ ਕਰ ਲਿਓ ਅਗਰ ਦੇਖ ਰਹੇ ਹੋ YouTube ਦੇ ਉੱਪਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਧੰਨਵਾਦ ਰੱਬ ਰੱਖਾ